ਕੰਮ ਤੇ ਜਾਂਦਾ ਸੀ ਤੇ ਉੱਥੇ ਰਾਹ 'ਚ ਐਕਸੀਡੈਂਟ ਹੋ ਗਿਆ ਤੇ ਬਹੁਤ ਮੈਂ ਔਖਾ ਹੋ ਕੇ ਪਾਲਿਆ ਸੀ, ਬੱਚੇ ਸਾਰੇ ਔਖੇ ਹੋ ਕੇ ਪਾਲੇ।
ਹੂੰ।
ਪੋ- ਕਦੀ ਪੋਚਾ ਫੇਰ, ਕਦੀ ਗੋਹਾ ਸੁੱਟ, ਕਦੀ ਕਰ ਕਰਕੇ ਬੱਚੀਆਂ ਪੜ੍ਹਾਈਆਂ ਥੋੜੀਆਂ ਬਹੁਤੀਆਂ, ਬੜੇ ਔਖੇ ਦਿਨ ਲੰਘੇ।
ਹੂੰ।
ਫੇਰ ਉਹ ਦੂ- ਉਹ ਦਿਨ ਫੇਰ ਆ ਗਏ।
ਹੂੰ।
ਲੱਗਦਾ ਜਿੰਨਾ ਕੋਈ ਬਾਤ ਆ, ਪਰ ਜਵਾਈ ਮੈਂ ਉਹਨਾਂ ਨੂੰ ਕੀ ਕਵਾਂ ਰੋਜ਼ ਵਿਚਾਰਿਆਂ ਨੂੰ।
ਹੂੰ।
ਤੇ ਮੈਂ ਬਹੁਤ ਔਖੀ ਜੇ ਬੱਚਾ ਮੈਂ ਪੋਚੇ ਫੇਰ ਫੇਰ ਕੇ ਮਾਸਾ ਚੀਜ਼ ਲਿਆਉਣੀ, ਉਹ ਪਾਉਣੀ ਉਹਦੇ ਮੂੰਹ 'ਚ ਬੇ ਵੱਡਾ ਹੋ ਜੇ।
ਹੂੰ।
ਬਹੁਤ ਔਖਾ ਕਰਕੇ ਵਿਆਹ ਦਿੱਤਾ ਸੀ, ਐਕਸੀਡੈਂਟ ਹੋ ਗਿਆ।
ਅੱਛਾ।
ਤੇ ਬੜਾ ਕੰਮ ਆਈ ਪੁੱਤ ਮੇਰਾ, ਪਰ ਹੁਣ ਕਾਏ ਦੀ ਵੀ ਨਹੀਂ ਮੈਂ ਰਹਿ ਗਈ। ਮੇਰਾ ਪੁੱਤ ਨਾ ਮਰਦਾ, ਮੈਂ ਮਰ ਜਾਂਦੀ ਚੰਗਾ, ਜਿੰਨੀਆਂ ਮੈਂ ਨਸੀਤਾਂ ਵੇਖਣ ਡਈ। ਤਿੰਨ ਚਾਰ ਸਾਲ ਮੰਜੀ ਤੇ ਰਹੇ ਆ ਤੇ ਹੁਣ ਥੋੜਾ ਥੋੜਾ ਤੁਰਨ ਡੈ ਗਏ ਤੇ ਉਹ ਵੀ ਨਹੀਂ ਅਜੇ ਕੰਮ ਕਰ ਸਕਦੇ, ਤੇ ਉਹ ਵੀ ਗਲਿਆ ਜੇ ਪੈਰ ਹੋਵੇ ਗਿੱਟਾ ਬੰਨਿਆ ਉਹਨਾਂ ਨੇ।
ਹੂੰ। ਅੱਛਾ।
ਤੇ ਉਹਨਾਂ ਨੇ ਵੀ ਲਿਆ ਕੇ ਏਦਾਂ ਕਿਸੇ ਕੋ ਕਿੱਲੋ ਲਾਇਆ, ਕਦੇ ਕੋ ਅੱਧਾ ਕਿੱਲੋ ਲਿਆ ਕੇ ਟੰਗ ਆਪਣਾ ਲਾਉਂਦੀ ਮੈਂ, ਤੇ ਕਿਸੇ ਵੱਲੋਂ ਦੁੱਧ ਲਾਇਆ, ਕਿਸੇ ਵੱਲੋਂ ਬਾਲਣ ਲਾਇਆ, ਆਪਣਾ ਡੰਗ ਬਹੁਤ ਔਖਾ ਲਾਉਣ ਡਈ ਆ। ਤੇ ਮੇਰੇ ਕੋਠਿਆਂ ਦੀ ਯਾਦ ਬਹੁਤ ਜ਼ਿਆਦਾ ਮੰਦਾ ਹਾਲ, ਪਤਾ ਨਹੀਂ ਕਿਹੜੇ ਟਾਈਮ ਜਦੋਂ ਮੀਂਹ ਪੈਂਦਾ ਤਾਂ ਕਿਸੇ ਤੇ ਕੌਲੀ ਰੱਖਦੀ ਆ, ਕਿਸੇ ਥੱਲੇ ਗਲਾਸ ਰੱਖਦੀ ਆ, ਕਿਸੇ ਟਾਈਮ ਮੈਂ ਬਾਹਰ ਆ ਕੇ ਬਹਿ ਜਾਂਦੀ ਆ। ਤੇ ਮੈਂ ਇਹਨਾਂ ਨੂੰ ਕਹਾਂ ਨਿਕਲਾ ਬਾਹਰ, ਆਪਾਂ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ। ਹੁਣ ਜਿੱਦਣ ਮੀਂਹ ਪਿਆ ਕੁਛ ਨਹੀਂ ਆਇਆ ਜੇ, ਬੜੀ ਵਾਰ ਲੈ ਕੇ ਖੜੇ ਆ।
ਅੱਛਾ।
ਸਰਪੰਚ ਨੇ ਵੀ ਲਿਖਾਇਆ, ਨਹੀਂ ਆਇਆ ਜੇ। ਤੇ ਮੈਂ ਬਹੁਤ ਔਖੀ ਜੇ, ਮੈਂ ਹੁਣ ਜਵਾਈਆਂ ਬਾਈਆਂ ਕੋ ਕੀ ਮੰਗਾ ਮੈਂ ਜਾ ਕੇ। ਮੈਂ ਬੜੀ ਆ ਪੱਕਾ ਬਣਵਾਈਆਂ ਤੇ ਝੋਨਾ ਲਾਉਂਦੀ ਰਹੀ। ਸਾਰੇ ਪਿੰਡ ਨੇ ਕਹਿਣਾ ਤੂੰ ਝੋਨਾ ਨਾ ਲਾ, ਮੈਂ ਕਹਿਣਾ ਨਹੀਂ, ਮੈਂ ਖਾਊਂਗੀ ਕਿੱਥੋਂ, ਖਾਊਂਗੀ ਕਿੱਥੋਂ, ਆਪਣਾ ਡੰਗ ਲਾਉਂਦੀ ਹਾਂ। ਤੇ ਹੁਣ ਮੈਂ ਹੁਣ ਕੰਮ ਕੁੰਮ ਹੈ ਨਹੀਂ ਗਾ ਤੇ ਏਦਾਂ ਆਪਣਾ ਡੰਗ ਲਾਉਂਦੀ ਘਰਾਂ 'ਚ ਕੰਮ ਕਾਰ ਕਰਕੇ।
ਤੇ ਮਾਤਾ ਜੀ, Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗਰੀਬਾਂ ਦੇ ਜਿਹੜੇ ਹਾਲਾਤ ਨੇ ਨਾ, ਉਹ ਉਦੋਂ ਪਤਾ ਲੱਗਦਾ ਹੈ ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੀਦਾ ਹੈ ਕਿ ਸਰਕਾਰਾਂ ਨੇ ਕਿਹੋ ਜਿਹੇ ਲਾਰੇ ਲਾ ਲਾ ਕੇ ਪਹਿਲੋਂ ਗਰੀਬਾਂ ਨੂੰ ਭਰਮਾਇਆ ਹੁੰਦਾ ਏ, ਪਰ ਜਦੋਂ ਸਰਕਾਰਾਂ ਜਿੱਤ ਜਾਂਦੀਆਂ ਨੇ ਤਾਂ ਗਰੀਬਾਂ ਦੇ ਹਾਲਾਤ ਉਸੇ ਤਰ੍ਹਾਂ ਬੱਤਰ ਹਾਲਾਤ ਹੁੰਦੇ ਨੇ, ਹਾਲਾਤ ਨਹੀਂ ਸੁਧਰਦੇ। ਪਰ ਸਰਕਾਰਾਂ ਦੇ ਹਾਲਾਤ ਸੁਧਰ ਜਾਂਦੇ ਨੇ, ਵਿਧਾਇਕਾਂ ਦੇ ਹਾਲਾਤ ਸੁਧਰ ਜਾਂਦੇ ਨੇ, ਉਹਨਾਂ ਨੂੰ ਪੈਨਸ਼ਨਾਂ ਲੱਗ ਜਾਂਦੀਆਂ ਨੇ, ਉਹਨਾਂ ਦਾ ਸਾਰਾ ਕੁਝ ਸੈੱਟ ਹੋ ਜਾਂਦਾ ਏ, ਪਰ ਗਰੀਬਾਂ ਦਾ ਕੁਝ ਵੀ ਨਹੀਂ ਸੌਰਦਾ। ਇਸੇ ਤਰ੍ਹਾਂ ਦੇ ਅੱਜ ਦੇ ਜੋ ਹਾਲਾਤ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ, ਹਲਕਾ ਜੰਡਿਆਲੇ ਦੇ ਨਜ਼ਦੀਕ ਪਿੰਡ ਗਦਲੀ ਪਿੰਡ ਹੈ। ਗਦਲੀ ਦੇ ਵਿੱਚ ਗਰੀਬ ਪਰਿਵਾਰ ਹੈ। ਮਾਤਾ ਦੀਆਂ ਚਾਰ ਧੀਆਂ ਸੀ, ਇੱਕ ਪੁੱਤ ਸੀ।
ਚਾਰ ਧੀਆਂ ਤਾਂ ਵਿਆਹ ਦਿੱਤੀਆਂ, ਪਰ ਜਦੋਂ ਪੁੱਤ ਦੀ ਵਾਰੀ ਆਈ ਵਿਆਹੁਣ ਦੀ ਤਾਂ ਪੁੱਤ ਦੀ ਅਚਾਨਕ ਮੌਤ ਹੋ ਜਾਂਦੀ ਏ। ਮੌਤ ਕਿਸ ਤਰ੍ਹਾਂ ਹੁੰਦੀ ਏ, ਉਹ ਸਾਰੀ ਜਿਹੜੀ ਕਹਾਣੀ ਏ ਆਪਾਂ ਮਾਤਾ ਦੀ ਜ਼ਬਾਨੀ ਸੁਣਾਂਗੇ। ਪਰ ਮੈਂ ਕੈਮਰਾ ਵੀਰ ਨੂੰ ਕਵਾਂਗਾ ਕਿ ਘਰ ਦੇ ਉਹ ਹਾਲਾਤ ਦਿਖਾਏ ਜਾਣ। ਸਾਉਣ ਦਾ ਮਹੀਨਾ ਜਿਹੜਾ ਏ ਉਹਦੇ ਵਿੱਚ ਗਰਮੀ ਤੋਂ ਰਾਹਤ ਤੇ ਮਿਲ ਗਈ, ਪਰ ਜਿਹੜੀ ਗਰੀਬਾਂ ਦੇ ਮਾੜੇ ਹਾਲਾਤ ਹੋਏ ਨੇ ਸਾਉਣ ਦੇ ਬਰਸਾਤ ਦੇ ਨਾਲ, ਜਿਹੜੇ ਕੋਠੇ ਡਿੱਗ ਗਏ ਨੇ, ਉਹ ਜਿਹੜੇ ਹਾਲਾਤ ਨੇ, ਮੈਂ ਕੈਮਰਾਮੈਨ ਨੂੰ ਕਵਾਂਗਾ ਉਹ ਜਿਹੜੇ ਘਰ ਦੇ ਹਾਲਾਤ ਦਿਖਾਏ ਜਾਣ ਕਿ ਕਿਸ ਤਰ੍ਹਾਂ ਮਾਤਾ ਦਾ ਜਿਹੜਾ ਕੋਠਾ ਏ ਉਹ ਅੱਧਿਓਂ ਜ਼ਿਆਦਾ ਜਿਹੜਾ ਏ ਉਹ ਸਾਉਣ ਦੇ ਮਹੀਨੇ ਨੇ ਡੇਗ ਦਿੱਤਾ ਏ ਤੇ ਜਿਹੜਾ ਅੱਧਿਓਂ ਜ਼ਿਆਦਾ ਏ ਉਹ ਵੀ ਡਿੱਗਣ ਦੀ ਕਗਾਰ ਤੇ ਆ। ਹਰ ਦਮ ਮਾਤਾ ਜਿਹੜੀ ਆ ਮੌਤ ਦੇ ਸਾਏ ਦੇ ਵਿੱਚ ਅ, ਜੀ ਰਹੀ ਏ। ਤਾਂ ਉਹ ਮਾਤਾ ਦੇ ਨਾਲ ਆਪਾਂ ਗੱਲ ਕਰਦੇ ਹਾਂ। ਮਾਤਾ ਜੀ, ਚਾਰ ਧੀਆਂ ਤੁਸੀਂ ਵਿਆਹ ਦਿੱਤੀਆਂ ਤੇ ਪੁੱਤ ਜਦੋਂ ਵਿਆਹੁਣ ਯੋਗ ਹੋਇਆ ਤੇ ਪੁੱਤ ਦੀ ਕਿੱਦਾਂ ਜਿਹੜੀ ਹੈ ਮੌਤ ਹੋ ਜਾਂਦੀ ਹੈ?
ਹਾਂਜੀ। ਬਹੁਤ ਕੰਮ ਤੇ ਜਾਂਦਾ ਸੀ ਤੇ ਉੱਥੇ ਰਾਹ 'ਚ ਐਕਸੀਡੈਂਟ ਹੋ ਗਿਆ ਤੇ ਬਹੁਤ ਮੈਂ ਔਖਾ ਹੋ ਕੇ ਪਾਲਿਆ ਸੀ, ਬੱਚੇ ਸਾਰੇ ਔਖੇ ਹੋ ਕੇ ਪਾਲੇ।
ਹੂੰ
ਪੋ- ਕਦੀ ਪੋਚਾ ਫੇਰ, ਕਦੀ ਗੋਹਾ ਸੁੱਟ, ਕਦੀ ਕਰ ਕਰਕੇ ਬੱਚੀਆਂ ਪੜ੍ਹਾਈਆਂ ਥੋੜ੍ਹੀਆਂ ਬਹੁਤੀਆਂ, ਬੜੇ ਔਖੇ ਦਿਨ ਲੰਘੇ।
ਹੂੰ
ਫੇਰ ਉਹ ਦੂ- ਉਹ ਦਿਨ ਫੇਰ ਆ ਗਏ।
ਹੂੰ
ਬੱਚਾ ਜਿਉਂਦਾ ਏਦਾਂ ਹੋ ਗਿਆ, ਮੈਨੂੰ ਕੋਈ ਨਹੀਂ ਜੇ ਮੈਂ ਨਾ ਖਤਮ ਨਹੀਂ ਹੋ ਗਈ ਜੇ ਰੋ ਰੋ।
ਹੂੰ
ਨਾ ਮੇਰਾ ਕੋਈ ਲਾਗੇ ਲੱਗਦਾ ਜੇ ਨਾ ਕੋਈ ਬਾਤ ਆ। ਹੁਣ ਜਵਾਈ ਮੈਂ ਉਹਨਾਂ ਨੂੰ ਕੀ ਕਵਾਂ ਰੋਜ਼ ਵਿਚਾਰਿਆਂ ਨੂੰ।
ਹੂੰ
ਤੇ ਮੈਂ ਬਹੁਤ ਔਖੀ ਜੇ ਬੱਚਾ ਮੈਂ ਪੋਚੇ ਫੇਰ ਫੇਰ ਕੇ ਮਾਸਾ ਚੀਜ਼ ਲਿਆਉਣੀ, ਉਹ ਪਾਉਣੀ ਉਹਦੇ ਮੂੰਹ 'ਚ ਬੇ ਵੱਡਾ ਹੋ ਜੇ।
ਹੂੰ
ਬਹੁਤ ਔਖਾ ਕਰਕੇ ਵਿਆਹ ਦਿੱਤਾ ਸੀ, ਐਕਸੀਡੈਂਟ ਹੋ ਗਿਆ।
ਅੱਛਾ।
ਪਹਿਲਾਂ ਮੇਰਾ ਆ ਗਿਆ, ਬਾਰਾਂ ਮਹੀਨੇ ਪਿੱਛੋਂ ਉਹਦਾ ਮੌਕਾ ਆ ਗਿਆ ਘਰ। ਮੰਡੀ ਜਾਂਦਾ ਹੁੰਦਾ ਸੀ ਆਸੂ ਕੱਟੇ ਨੂੰ ਤੇ ਬੜਾ ਕੰਮ ਆਈ ਪੁੱਤ ਮੇਰਾ, ਪਰ ਹੁਣ ਕਾਏ ਦੀ ਵੀ ਨਹੀਂ ਮੈਂ ਰਹਿ ਗਈ। ਮੇਰਾ ਪੁੱਤ ਨਾ ਮਰਦਾ, ਮੈਂ ਮਰ ਜਾਂਦੀ ਚੰਗਾ, ਜਿੰਨੀਆਂ ਮੈਂ ਨਸੀਤਾਂ ਵੇਖਣ ਡਈ। ਬਹੁਤ ਔਖਾ, ਕੋਈ ਮੇਰਾ ਹੈ ਨਹੀਂ ਸਹਾਰਾ, ਕੋਈ ਦੁਨੀਆ ਦੇ ਸਹਾਰਾ ਨਹੀਂ ਹੈਗਾ।
ਮਾਤਾ ਜੀ, ਜਦੋਂ ਪੁੱਤ ਪੈਦਾ ਹੋਇਆ ਸੀ ਤਾਂ ਬੜੇ ਚਾਅ ਸੀ ਮਨ ਦੇ ਵਿੱਚ ਕਿ ਇਹ ਵੱਡਾ ਹੋਵੇਗਾ, ਮੈਂ ਇਹਦਾ ਵਿ- ਅਹ ਇਹਦੀ ਇਹਦਾ ਵਿਆਹ ਕਰਾਂਗੀ ਤੇ ਪੁੱਤ ਪੁੱਤਰੇ ਖਿਡਾਵਾਂਗੀ। ਪਰ ਜਿਹੜਾ ਪੁੱਤ ਰਸਤੇ ਦੇ ਵਿੱਚ ਹੀ ਮਾਤਾ ਨੂੰ ਛੱਡ ਗਿਆ। ਤੇ ਮਾਤਾ ਜੀ, ਕਿ ਇਹ ਜਿਹੜੇ ਬਾਪੂ ਜੀ ਕੀ ਕਰਦੇ ਨੇ?
ਤੇ ਇਹਨਾਂ ਦੇ ਪੈਰ ਨੂੰ ਕੱਖ ਲੱਗਾ, ਤਿੰਨ ਚਾਰ ਸਾਲ ਮੰਜੀ ਤੇ ਰਹੇ ਆ ਤੇ ਹੁਣ ਥੋੜਾ ਥੋੜਾ ਤੁਰਨ ਡਹਿ ਗਏ ਤੇ ਉਹ ਵੀ ਨਹੀਂ ਅਜੇ ਕੰਮ ਕਰ ਸਕਦੇ, ਤੇ ਉਹ ਵੀ ਗਲਿਆ ਜੇ ਪੈਰ ਆਵੇ ਗਿੱਟਾ ਬੰਨਿਆ ਉਹਨਾਂ ਨੇ।
ਜੀ। ਅੱਛਾ।
ਤੇ ਉਹਨਾਂ ਨੇ ਵੀ ਲਿਆ ਕੇ ਏਦਾਂ ਕਿਸੇ ਕੋ ਕਿੱਲੋ ਲਾਇਆ, ਕਦੇ ਕੋ ਅੱਧਾ ਕਿੱਲੋ ਲਿਆ ਕੇ ਟੰਗ ਆਪਣਾ ਲਾਉਂਦੀ ਮੈਂ।
ਤੇ ਕਿਸੇ ਵੱਲੋਂ ਦੁੱਧ ਲੈ ਆ, ਕਿਸੇ ਵੱਲੋਂ ਬਾਲਣ ਲੈ ਆ, ਆਪਣਾ ਡੰਗ ਬਹੁਤ ਔਖਾ ਲਾਉਣ ਡਈ ਆ। ਤੇ ਮੇਰੇ ਕੋਠਿਆਂ ਦੀ ਯਾਦ ਬਹੁਤ ਜ਼ਿਆਦਾ ਮੰਦਾ ਹਾਲ, ਪਤਾ ਨਹੀਂ ਕਿਹੜੇ ਟਾਈਮ ਜਦੋਂ ਮੀਂਹ ਪੈਂਦਾ ਤਾਂ ਕਿਸੇ ਤੇ ਕੌਲੀ ਰੱਖਦੀ ਆ, ਕਿਸੇ ਥੱਲੇ ਗਲਾਸ ਰੱਖਦੀ ਆ, ਕਿਸੇ ਟਾਈਮ ਮੈਂ ਬਾਹਰ ਆ ਕੇ ਬਹਿ ਜਾਂਦੀ ਆ। ਤੇ ਮੈਂ ਇਹਨਾਂ ਨੂੰ ਕਹਾਂ ਨਿਕਲਾ ਬਾਹਰ, ਆਪਾਂ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ। ਹੁਣ ਜਿੱਦਣ ਮੀਂਹ ਪਿਆ ਵੀ ਇੱਕ ਕਮਰੇ ਦਾ ਥਾਂ ਨਹੀਂ ਹੈਗਾ ਮਾਸਾ ਵੀ ਖਲੋਣ ਨੂੰ, ਆ ਸਾਰਾ ਹੀ ਆ ਡੂੰਘ ਪਏ ਜੇ, ਬਹੁਤ ਮੰਦਾ ਹਾਲ ਈ।
ਪਰ ਜਦੋਂ ਬਰਸਾਤ ਆਉਂਦੀ ਹੈ ਕਿ ਸਾਰੇ ਜਿਹੜਾ ਕੋਠਾ ਸਾਰਾ ਚੋਂਦਾ ਹੈ?
ਹਾਂਜੀ, ਸਾਰੇ ਝੋਂਦੇ ਆ, ਇਹਨਾਂ ਜੇ ਝੋਨਾ ਲਾਉਣਾ ਹੁੰਦਾ।
ਅੱਛਾ।
ਬਹੁਤ ਮੰਦਾ ਹਾਲ ਜੇ ਆ ਸਾਰਾ, ਏਦਾਂ ਵੇਖਣ ਵੇਖੋ ਤੁਸੀਂ, ਜ਼ਿਆਦਾ ਮੰਦਾ ਹਾਲ ਜੇ। ਤੇ ਮੇਰਾ ਬਹੁਤ ਮਜਬੂਰੀ, ਬਹੁਤ ਮੈਨੂੰ ਧੋਖਾ, ਬਹੁਤ ਜ਼ਿਆਦਾ ਮੰਦਾ ਹਾਲ ਜੇ ਮੈਂ।
ਮਾਤਾ ਜੀ, ਸਰਕਾਰਾਂ ਤੇ ਬੜੇ ਬੜੇ ਦਾਅਵੇ ਕਰਦੀਆਂ ਨੇ ਕਿ ਅਸੀਂ ਮਕਾਨ ਪੱਕੇ ਪਾ ਕੇ ਦਵਾਂਗੇ, ਅਸੀਂ ਗਰੀਬਾਂ ਨੂੰ ਆਹ ਸਹੂਲਤ ਦਵਾਂਗੇ, ਗਰੀਬਾਂ ਨੂੰ ਆਹ ਸਹੂਲਤ ਦਵਾਂਗੇ।
ਹਾਂਜੀ, ਲੈ ਕੇ ਖੜੇ ਲੈ ਕੇ ਖੜੇ ਜੇ, ਕੁਛ ਨਹੀਂ ਆਇਆ ਜੇ। ਬੜੀ ਵਾਰ ਲੈ ਕੇ ਖੜੇ ਆ, ਸਰਪੰਚ ਨੇ ਵੀ ਲਿਖਾਇਆ, ਨਹੀਂ ਆਇਆ ਜੇ।
ਅੱਛਾ।
ਤੇ ਮੈਂ ਬਹੁਤ ਔਖੀ ਜੇ, ਮੈਂ ਹੁਣ ਜਵਾਈਆਂ ਬਾਈਆਂ ਕੋ ਕੀ ਮੰਗਾ ਮੈਂ ਜਾ ਕੇ। ਮੈਂ ਬੜੀ ਆ ਪੱਕਾ ਬਣਵਾਈਆਂ ਤੇ ਝੋਨਾ ਲਾਉਂਦੀ ਰਹੀ। ਸਾਰੇ ਪਿੰਡ ਨੇ ਕਹਿਣਾ ਤੂੰ ਝੋਨਾ ਨਾ ਲਾ, ਮੈਂ ਕਹਿਣਾ ਨਹੀਂ, ਮੈਂ ਖਾਊਂਗੀ ਕਿੱਥੋਂ, ਖਾਊਂਗੀ ਕਿੱਥੋਂ, ਆਪਣਾ ਡੰਗ ਲਾਉਣੀ ਹਾਂ। ਤੇ ਹੁਣ ਮੈਂ ਹੁਣ ਕੰਮ ਕੁੰਮ ਹੈ ਨਹੀਂ ਗਾ ਤੇ ਏਦਾਂ ਆਪਣਾ ਡੰਗ ਲਾਉਣੀ ਘਰਾਂ 'ਚ ਕੰਮ ਕਾਰ ਕਰਕੇ।
ਤੇ ਮਾਤਾ ਜੀ, ਜਿਹੜਾ ਕੋਠਾ ਏ ਇੱਕ ਰਾਤ ਵੇਲੇ ਡਿੱਗਦਾ ਏ ਕਿ ਜਾਂ ਦਿਨ ਵੇਲੇ ਡਿੱਗਦਾ ਏ?
ਹਾਂਜੀ, ਰਾਤ ਵੇਲੇ ਡੇ ਪਿਆ, ਦਿਨ ਵੇਲੇ ਡੇ ਪਿਆ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਡੇ ਪੈਣਾ ਜੀ, ਇਹਦਾ ਤੇ ਕੋਈ ਹੈ ਹੀ ਨਹੀਂਗਾ।
ਅੱਛਾ ਜੀ। ਤੇ ਸਰਪੰਚ ਨੇ ਜਾਂ ਪਿੰਡ ਦੀ ਪੰਚਾਇਤ ਨੇ ਆਣ ਕੇ ਤੁਹਾਡੀ ਸਾਰ ਲਈ ਏ?
ਭਾਵੇਂ ਕਿਸੇ ਨੇ ਨਹੀਂ ਕੀਤਾ ਨਾ, ਕਿਸੇ ਨੇ ਨਹੀਂ ਲਈ ਵੀ, ਕਿਸੇ ਨੇ ਨਹੀਂ ਲਈ ਵੀ।
ਕੋਈ ਰਿਸ਼ਤੇਦਾਰ ਵੀ ਨਹੀਂ ਪਹੁੰਚਿਆ ਕਿ ਮਾਤਾ ਦਾ ਜਿਹੜਾ ਕੋਠਾ ਡਿੱਗਾ ਇਹ ਪਵਾ ਦਈਏ?
ਨਹੀਂ, ਕੋਈ ਨਹੀਂ ਕੋਈ ਨਹੀਂ ਜੇ ਪਹੁੰਚਿਆ, ਕੋਈ ਨਹੀਂ ਜੇ ਪਹੁੰਚਿਆ। ਰੱਬ ਹੀ ਆ, ਤੁਸੀਂ ਜੇ ਮੇਰੇ ਬੱਚੇ, ਮੇਰੇ ਬੱਚੇ ਤੁਸੀਂ ਜੇ, ਮੇਰੇ ਨਹੀਂ ਕੋਈ ਪਹੁੰਚਦਾ ਜੇ। ਮੈਂ ਬਹੁਤ ਤੰਗ ਹੋ ਗਈ ਐ ਵੇਲੇ, ਮੈਂ ਇੰਨੀ ਦੁਖੀ ਜੇ ਨਾ, ਪਰ ਰਹਿ ਹੀ ਰੱਬ ਦਾ ਨਾਂ ਜਿੰਨਾ ਮੈਂ ਦੁਖੀ ਜੇ ਕੋਈ ਵੀ ਨਾ ਦੁਖੀ ਹੋਵੇ।
ਸੋ ਤੁਸੀਂ ਦੇਖ ਸਕ- ਸਕਦੇ ਜੋ ਕਿ ਮਾਤਾ ਕਿਸ ਤਰ੍ਹਾਂ ਭਾਵੁਕ ਹੋ ਰਹੀ ਹੈ, ਕਿਉਂਕਿ ਨੌਜਵਾਨ ਪੁੱਤ ਘਰੋਂ ਤੁਰ ਜਾਣਾ, ਜ ਸਿਆਣਿਆਂ ਦੀ ਕਹਾਵਤ ਹੈ ਕਿ ਜਿਹੜੇ ਨੌਜਵਾਨ ਪੁੱਤ ਹੁੰਦੇ ਨੇ ਉਹ ਮਾਪਿਆਂ ਦੀ ਗੰਡੋਰੀ ਹੁੰਦੇ ਨੇ ਬਜ਼ੁਰਗ ਬਾਰੇ, ਪਰ ਜਦੋਂ ਉਹ ਗੰਡੋਰੀ ਟੁੱਟ ਜਾਵੇ ਤੇ ਮਾਪੇ ਕਿੱਧਰ ਜਾਣ? ਦਰ ਦਰ ਦੀਆਂ ਠੋਕਰਾਂ ਮਾਤਾ ਖਾ ਰਹੀ ਏ। ਮਾਤਾ ਕਹਿ ਰਹੀ ਏ ਕਿ ਮੈਂ ਪਿੰਡ ਦੇ ਵਿੱਚੋਂ ਕਿਸੇ ਜ਼ਿਮੀਂਦਾਰਾਂ ਦੇ ਕੋਲੋਂ ਕਿਲੋ ਆਟਾ ਲੈ ਕੇ ਆਪਣੇ ਜਿਹੜੇ ਰੋਜ਼ਮਰਾ ਦੀ ਜਿਹੜੀ ਰੋ- ਰੋਜੀ ਰੋਟੀ ਆ ਉਹ ਮੈਂ ਚਲਾ ਰਹੀ ਆ। ਤੇ ਮਾਤਾ ਕੋ ਆਪਾਂ ਪੁੱਛਦੇ ਆ, ਮਾਤਾ ਜੀ, ਤੁਹਾਨੂੰ ਕਿਹੋ ਜਿਹੀ ਮਦਦ ਦੀ ਲੋੜ ਹੈ?
ਮੱਤ ਦੀ ਮੈਨੂੰ ਕੁੱਲਾ ਪਾ ਦਿਓ, ਕੁੱਲਾ ਪਾ ਦਿਓ ਜਿਹੜਾ ਮੈਂ ਰਾਤ ਦਿਨ ਏਦਾਂ ਕਰੀ ਕਿਤੇ ਰੱਖ ਕੌਲੀ, ਕਿਤੇ ਗਲਾਸ, ਮੈਨੂੰ ਇਹ ਕੰਮ ਕਰ ਦਿਓ, ਕੋਠਾ ਪਾ ਦਿਓ ਮੈਨੂੰ ਇੱਕ ਮੇਰੇ ਪੁੱਤ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਠੀਕ ਹੈ। ਸੋ ਮਾਤਾ ਜੀ ਦੀ ਮ- ਮੰਗ ਹੈ ਕਿ ਮੈਨੂੰ ਇੱਕ ਜਿਹੜਾ ਕੋਠਾ ਹੈ ਉਹ ਮੇਰਾ ਪਾ ਦਿਓ, ਤਾਂ ਕਿ ਜਿਹੜਾ ਹਰ ਵਕਤ ਜਿਹੜਾ ਮੌਤ ਦਾ ਡਰ ਰਹਿੰਦਾ ਏ ਕਿਤੇ ਇਹ ਸਾਰਾ ਨਾ ਕਿਤੇ ਡਿੱਗ ਜਾਵੇ ਤੇ ਉਹਦੇ ਤੋਂ ਮੇਰਾ ਬਚਾਅ ਹੋ ਸਕੇ। ਸੋ ਪਿੰਡ ਵਾਸੀ ਵੀ ਆਪਣੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਸ਼ਾਨ ਸਿੰਘ ਜੀ ਜੀ।
ਵੀਰ ਜੀ, ਕੀ ਹਾਲਾਤ ਨੇ ਮਾਤਾ ਦੇ ਘਰ ਦੇ?
ਹਾਲਾਤ ਮਾਤਾ ਦੇ ਤੁਸੀਂ ਸਾਹਮਣੇ ਵੇਖ ਲਓ, ਬਹੁਤ ਮਾੜੇ ਆ ਤੇ ਕਮਾਉਣ ਦਾ ਕੋਈ ਸਾਧਨ ਨਹੀਂ ਹੈਗਾ ਮਾਤਾ ਦਾ, ਤੇ ਮਾਤਾ ਵਿਚਾਰੀ ਟਾਈਮ ਪਾਸ ਬਹੁਤ ਜ਼ਿਆਦਾ ਔਖਾ ਕਰਦੀ ਆ।
ਹੂੰ ਹੂੰ ਹੂੰ
ਤੇ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਇਹਦੇ ਕਮਰੇ ਪਾਏ ਜਾਣ, ਕਿਉਂਕਿ ਇਹਨਾਂ ਦਾ ਇੱਕ ਬੇਟਾ ਸੀ, ਉਹ ਮੇਰੇ ਨਾਲ ਹੀ ਪੜ੍ਹਦਾ ਸੀ, ਪਰ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ ਅੱਛਾ ਜੀ।
ਹਾਂਜੀ, ਤੇ ਮਾਤਾ ਉਹ ਬਹੁਤ ਜ਼ਿਆਦਾ ਦੁਖੀ ਆ, ਇਹਨਾਂ ਦੀ ਮਦਦ ਕੀਤੀ ਜਾਵੇ, ਇਹੋ ਮੰਗ ਕਰਦੇ ਆ।
ਇਸ ਵਕਤ ਪਿੰਡ ਦੀ ਪੰਚਾਇਤ ਨੇ ਵੀ ਨਹੀਂ ਆਣ ਕੇ ਹਾਲਾਤ ਦੇਖੇ ਜਾਂ ਮਦਦ ਕਰਨ ਦੀ ਕੋਈ ਵੀ ਨਹੀਂ ਥਾਣੀ?
ਨਹੀਂ ਵੀਰ ਜੀ, ਕਿਸੇ ਨੇ ਨਹੀਂ ਵੇਖੇ ਹਾਲਾਤ, ਕੋਈ ਮਦਦ ਕਰਨ ਨੂੰ ਤਿਆਰ ਨਹੀਂ ਆ।
ਅੱਛਾ।
ਚਲੋ ਮਾਤਾ ਨੇ ਸਾਨੂੰ ਕੋਈ ਖਬਰ ਲਵਾਓ, ਅਸੀਂ ਖਬਰ ਲਵਾਈ ਆ, ਇਹਦੀ ਹੈਲਪ ਕੀਤੀ ਜਾਵੇ, ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਕਿਉਂਕਿ ਮਾਤਾ ਬਹੁਤ ਤੰਗ ਆ, ਕਮਾਈ ਵਾਲਾ ਕੋਈ ਸਾਧਨ ਇਹਨਾਂ ਦਾ ਹੈ ਨਹੀਂ ਗਾ।
ਹੂੰ ਠੀਕ ਹੈ। ਠੀਕ ਹੈ।
ਹਾਂਜੀ ਵੀਰ ਜੀ।
ਠੀਕ ਹੈ। ਸੋ ਵੀਰ ਨੇ ਵੀ ਕਿਹਾ ਕਿ ਜਿਹੜੇ ਮਾਤਾ ਦੇ ਹਾਲਾਤ ਨੇ ਬਹੁਤ ਨਾਜ਼ੁਕ ਹੈ। ਸੋ ਮਾਤਾ ਦਾ ਸੰਪਰਕ ਨੰਬਰ ਹੈ ਅੱਸੀ ਪੰਜ ਅਠਤਾਲੀ ਪੰਦਰਾਂ ਦੋ ਸੌ ਅਠਾਈ। ਮੈਂ ਫੇਰ ਬੋਲਦਾ, ਅੱਸੀ ਪੰਜ ਅਠਤਾਲੀ ਪੰਦਰਾਂ ਦੋ ਸੌ ਅਠਾਈ। ਸਾਰੇ ਦਾਨੀ ਸੱਜਣ ਜਿੰਨੇ ਵੀ ਵੀਰ ਨੇ, ਉਹ ਮਾਤਾ ਦੇ ਨਾਲ ਸੰਪਰਕ ਕਰਕੇ ਤੇ ਡਾਇਰੈਕਟ ਜਿਹੜੀ ਮਦਦ ਹੈ। ਮਾਤਾ ਦੀ ਇੱਕੋ ਮੰਗ ਹੈ ਕਿ ਮੇਰੇ ਜਿਹੜਾ ਕੋਠਾ ਹੈ, ਮੇਰੇ ਕੋਠੇ ਦੀ ਜਿਹੜੀ ਛੱਤ ਹੈ, ਉਹ ਪਾ ਦਿੱਤੀ ਜਾਵੇ। ਮੇਰੀ ਹੋਰ ਕੋਈ ਮੰਗ ਨਹੀਂ ਆ। ਦੋ ਵਕਤ ਦੀ ਜਿਹੜੀ ਰੋਜੀ ਰੋਟੀ ਆ, ਉਹ ਮੈਂ ਮੰਗ ਕੇ ਖਾ ਰਹੀ ਹਾਂ। ਤੇ ਸੋ ਵੀਰੋ, ਆਪਾਂ ਲੰਗਰ ਬਹੁਤ ਤਗੜੇ ਤਗੜੇ ਲਾਉਂਦੇ ਆ, ਭੰਡਾਰੇ ਵੀ ਆਪਾਂ ਬਹੁਤ ਬਹੁਤ ਤਗੜੇ ਤਗੜੇ ਕਰ ਦਿੰਨੇ ਆ। ਉਹ ਭੰਡਾਰੇ ਤੇ ਲੰਗਰ ਲਾਏ ਸਫਲ ਪਤਾ ਕਦੋਂ ਹੁੰਦੇ ਆ? ਜਦੋਂ ਆਪਾਂ ਕਿਸੇ ਗਰੀਬ ਦੀ ਮਦਦ ਕਰਦੇ ਆ। ਸਰਕਾਰਾਂ ਨੂੰ ਤਾਂ ਮੈਂ ਪਹਿਲਾਂ ਹੀ ਲਾਹਨਤਾਂ ਪਾ ਦਿੱਤੀਆਂ ਨੇ, ਕਿਉਂਕਿ ਉਹ ਗਰੀਬ ਦਾ ਇਸਤੇਮਾਲ ਕਰਦੀਆਂ ਨੇ। ਗਰੀਬ ਜਦੋਂ ਉਹਨਾਂ ਨੇ ਵੋਟ ਲੈਣੀ ਆ ਤੇ ਗਰੀਬ ਪਰਿਵਾਰਾਂ ਨੂੰ, ਗਰੀਬ ਬੰਦੇ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਾਅਦੇ ਨੇ ਉਹ ਕਰਦੇ ਨੇ ਕਿ ਅਸੀਂ ਤੇਰਾ ਆਹ ਕਰ ਦਾਂਗੇ, ਤੇਰਾ ਉਹ ਕਰ ਦਾਂਗੇ। ਜਦੋਂ ਜਿੱਤ ਜਾਂਦੇ ਨੇ, ਉਦੋਂ ਪਿੰਡ ਨੂੰ ਮੂੰਹ ਤੱਕ ਨਹੀਂ ਵਿਖਾਉਂਦੇ, ਤਾਂ ਗਰੀਬ ਉੱਥੇ ਦਾ ਉੱਥੇ, ਆਪ ਇਹ ਐਸ਼ਾਂ ਲੈਂਦੇ ਨੇ ਜਹਾਜ਼ਾਂ ਦੇ ਵਿੱਚ। ਸੋ ਇਸ ਟਾਈਮ ਤੇ ਜਿਹੜੇ ਐਨ ਆਰ ਆਈ ਵੀਰ ਨੇ, ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਦਾਨੀ ਸੱਜਣ ਨੇ, ਸਿਰਫ ਉਹ ਮਦਦ ਕਰ ਸਕਦੇ ਨੇ ਮਾਤਾ ਦੀ। ਮਾਤਾ ਰੋ ਰਹੀ ਏ, ਕੁਰਲਾ ਰਹੀ ਏ, ਕਿਉਂਕਿ ਮਾਤਾ ਦਾ ਨਾ ਕੋਈ ਅੱਗੇ ਨਾ ਕੋਈ ਪਿੱਛੇ। ਚਾਰ ਧੀਆਂ ਨੇ, ਉਹ ਵੀ ਵਿਆਹ ਦਿੱਤੀਆਂ ਨੇ। ਇਸ ਟਾਈਮ ਤੇ ਬਜ਼ੁਰਗ ਮਾਤਾ ਤੇ ਜਾਂ ਉਹਨਾਂ ਦੇ ਜਿਹੜੇ ਬਜ਼ੁਰਗ ਪਤੀ ਨੇ, ਉਮਰ ਸੱਠ ਪੈਂਹਠ ਦੇ ਕਰੀਬ ਹੈ। ਤੇ ਦੋਸਤ ਅਹ ਸਰੋਤਿਓ, ਦਿਹਾੜੀ ਕਰਨ ਯੋਗ ਵੀ ਨਹੀਂ ਉਮਰ ਹੈਗੀ। ਮਾਤਾ ਕਰੇ ਕੀ? ਸਿਰਫ ਜੇ ਮਾਤਾ ਦੀ ਤੁਸੀਂ ਮਦਦ ਕਰ ਸਕਦੇ ਜੋ। ਜੇ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚ ਸਕੇ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤੁਸੀਂ ਦੇਖਦੇ ਰਹੋ Gds Punjab news T V Amritsar.